ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਰਣਜੀਤ ਐਵਨਿਊ ਇਲਾਕੇ 'ਚ ਪੁਲਿਸ ਨਾਲ ਮੁੱਠਭੇੜ ਦੌਰਾਨ ਲੁੱਟ ਮਾਮਲੇ ਦਾ ਮੁੱਖ ਆਰੋਪੀ ਜ਼ਖਮੀ ਹੋਇਆ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਆਰੋਪੀ ਕੁਝ ਦਿਨ ਪਹਿਲਾਂ ਇਨਫੋਰਸਮੈਂਟ ਏਜੰਸੀ ਦੇ ਅਧਿਕਾਰੀ ਬਣ ਕੇ ਘਰ 'ਚ ਲੁੱਟ ਦੀ ਵਾਰਦਾਤ ਕਰ ਰਿਹਾ ਸੀ। ਮੁੱਠਭੇੜ ਉਸ ਸਮੇਂ ਹੋਈ ਜਦੋਂ ਵਿਕਰਮ ਆਪਣੇ ਸਾਥੀਆਂ ਬਾਰੇ ਜਾਣਕਾਰੀ ਦੇਣ ਲਈ ਪੁਲਿਸ ਪਾਰਟੀ ਦੇ ਨਾਲ ਇੱਕ ਥਾਂ ਤੇ ਗਿਆ। ਇਸ ਦੌਰਾਨ ਉਸਨੇ ਗੋਲੀ ਚਲਾ ਦਿੱਤੀ, ਜਿਸ ਦੇ ਜਵਾਬ ਵਿੱਚ ਪੁਲਿਸ ਨੇ ਵੀ ਗੋਲੀ ਚਲਾਈ। ਹਾਦਸੇ 'ਚ ਆਰੋਪੀ ਜ਼ਖਮੀ ਹੋ ਗਿਆ ਤੇ ਉਸ ਨੂੰ ਹਸਪਤਾਲ ਭੇਜ ਦਿੱਤਾ ਗਿਆ। ਪੁਲਿਸ ਨੇ ਉਸ ਦੇ ਤਿੰਨ ਸਾਥੀਆਂ ਮਨਦੀਪ, ਜਤਿੰਦਰ, ਸੀਨੂ ਅਤੇ ਹੋਰਾਂ ਦੀ ਪਛਾਣ ਕਰ ਲਈ ਹੈ ਅਤੇ ਉਹਨਾਂ ਦੀ ਗ੍ਰਿਫਤਾਰੀ ਲਈ ਸਪੈਸ਼ਲ ਟੀਮਾਂ ਤਾਇਨਾਤ ਕਰ ਦਿੱਤੀਆਂ ਨੇ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਪੰਜਾਬ ਪੁਲਿਸ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਤੇ ਕੰਮ ਕਰ ਰਹੀ ਹੈ ਅਤੇ ਕੋਈ ਵੀ ਕ੍ਰਿਮੀਨਲ ਭਾਵੇਂ ਕਿਸੇ ਹੋਰ ਰਾਜ ਵਿੱਚ ਲੁਕਿਆ ਹੋਵੇ, ਕਾਨੂੰਨ ਦੇ ਘੇਰੇ ਵਿੱਚ ਲਿਆ ਜਾਵੇਗਾ। ਇਸ ਦੌਰਾਨ ਪੁਲਿਸ ਨੇ ਆਰੋਪੀਆਂ ਕੋਲੋਂ ਤਿੰਨ ਹਥਿਆਰ ਵੀ ਬਰਾਮਦ ਕੀਤੇ ਨੇ ਤੇ ਹੋਰ ਲੁੱਟ ਮਾਮਲਿਆਂ ਦੀ ਜਾਂਚ ਜਾਰੀ ਹੈ। ਕੀ ਕੁਝ ਕਹਿਣਾ ਹੈ ਮਾਮਲੇ ਨੂੰ ਲੈ ਕੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦਾ, ਇੱਕ ਵਾਰ ਉਹ ਵੀ ਸੁਣ ਲਵੋ।
ਬੇਸਿਕਲੀ ਜਿਹੜਾ ਸੱਤ ਤਰੀਕ ਨੂੰ ਰਣਜੀਤ ਐਵਨਿਊ ਦੇ ਵਿੱਚ ਡਕੈਤੀ ਦੀ ਅ, ਮਤਲਬ ਇੰਟੈਂਸ਼ਨ ਨਾਲ ਪੰਜ ਛੇ ਲੋਕ ਵੜ ਗਏ ਸੀ, ਉਹਨੂੰ ਬੜਾ ਰਿਕਾਰਡ ਟਾਈਮ ਦੇ ਵਿੱਚ ਅਸੀਂ ਇੱਕ ਅੱਧੇ ਦਿਨ 'ਚ ਹੀ ਉਹਨੂੰ ਸਾਰਾ ਸੋਲਵ ਕਰ ਲਿਆ ਸੀਗਾ, ਆਇਡੈਂਟੀਫਾਈ ਕਰ ਲਏ ਸੀਗੇ। ਉਸ ਤੋਂ ਬਾਅਦ ਹੁਸ਼ਿਆਰਪੁਰ ਹਿਮਾਚਲ ਦੇ ਏਰੀਏ ਤੋਂ ਤਿੰਨ ਦੋਸ਼ੀ ਉਹਦੇ 'ਚ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਤੋਂ ਤਿੰਨ ਵੈਪਨ ਮਿਲੇ ਸੀਗੇ। ਉਹਦੇ 'ਚ ਜਿਹੜਾ ਦੋਸ਼ੀ ਹੈਗਾ ਵਿਕਰਮਜੀਤ ਵਿੱਕੀ, ਜੋ ਕਿ ਮਹੱਲਾ ਨਾਨਕਸਰ ਤਰਨਤਾਰਨ ਦਾ ਰਹਿਣ ਵਾਲਾ ਹੈ। ਉਮਰ ਇਹਦੀ ਕਰੀਬ ਛੱਬੀ ਸਾਲ ਹੈ, ਪਲੱਸ ਟੂ ਪੜ੍ਹਿਆ, ਲੇਬਰ ਦਾ ਕੰਮ ਕਰਦਾ ਹੈ। ਇਹ ਬੰਦੇ ਦੇ ਖਿਲਾਫ ਪਹਿਲਾਂ ਵੀ ਨੌ ਮੁਕੱਦਮੇ ਦਰਜ ਨੇ ਵੱਖ-ਵੱਖ ਏਰੀਏ ਦੇ ਵਿੱਚ, ਅੰਮ੍ਰਿਤਸਰ ਰੂਰਲ ਚ ਹੈ, ਤਰਨਤਾਰਨ ਚ ਹੈ ਔਰ ਐਸਓਸੀ ਅੰਮ੍ਰਿਤਸਰ ਦੇ ਵਿੱਚ ਵੀ ਅ, ਇਹਦੇ ਤੇ ਮੁਕੱਦਮੇ ਦਰਜ ਹੈ। ਬੜਾ ਨੋਟੋਰੀਅਸ ਕ੍ਰਿਮੀਨਲ ਨੂੰ ਆਪਾਂ ਕਹਿ ਸਕਦੇ ਹਾਂ। ਦੋ ਦੂਜੇ ਜਿਹੜੇ ਇਹਦੇ ਦੋ ਸਾਥੀ ਹੈ, ਮਨਦੀਪ ਦੇ ਖਿਲਾਫ ਇੱਕ ਪਰਚਾ ਹੈ ਤੇ ਜਤਿੰਦਰ ਸਿੰਮੂ ਦੇ ਖਿਲਾਫ ਅੱਠ ਪਰਚੇ ਨੇ ਆਲਰੇਡੀ। ਸੋ ਇਹ ਕ੍ਰਿਮੀਨਲ ਪ੍ਰਵਿਰਤੀ ਦੇ ਸਾਰੇ ਬੰਦੇ ਆ। ਇਹਨਾਂ ਨੇ ਇਹ ਸਾਰੀ ਸਾਜ਼ਿਸ਼ ਤਹਿਤ ਇਹ ਅ, ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਸੱਤ ਤਰੀਕ ਵਾਲੀ ਨੂੰ। ਤੇ ਇਹ ਜਿਹੜਾ ਵਿਕਰਮ ਹੈ, ਇਹਨੂੰ ਕੱਲ ਜਦੋਂ ਪੁਲਿਸ ਪਾਰਟੀ ਕੋਲੇ ਦੱਸ ਰਿਹਾ ਸੀਗਾ ਕਿ ਮੇਰੇ ਨਾਲ ਦੇ ਬੰਦੇ ਜਿਹੜੇ ਆ, ਉਹਨਾਂ ਬਾਰੇ ਇਨਫੋਰਮੇਸ਼ਨ ਅਸੀਂ ਲੈ ਰਹੇ ਸੀਗੇ, ਤਾਂ ਪੁਲਿਸ ਪਾਰਟੀ ਇਹਨੂੰ ਲੈ ਕੇ ਆਈ ਸੀ, ਜਿੱਥੇ ਇਹਨੇ ਦੱਸਿਆ ਵੀ ਇੱਥੇ ਮਿਲਣ ਮੁਲਣ ਦਾ ਟਾਈਮ ਅੱਗੇ ਫਿਕਸ ਕਰਦੇ ਆ। ਉੱਥੇ ਜਦੋਂ ਆਇਆ ਇਹ ਤੇ ਇਹਨੇ ਇੱਥੇ ਮੌਕੇ ਦਾ ਫਾਇਦਾ ਉਠਾ ਕੇ ਜਿਹੜਾ ਸਾ- ਸਾਡਾ ਏਐਸਆਈ ਆਈਓ ਸੀਗਾ, ਉਹਦਾ ਸਰਵਿਸ ਵੈਪਨ ਜਿਹੜਾ ਖੋਹ ਲਿਆ। ਉਸ ਗੁੱਥਮ ਗੁੱਥੀ ਦੇ ਵਿੱਚ ਇੱਕ ਗੋਲੀ ਪਹਿਲਾਂ ਚੱਲੀ ਜਿਹੜੀ ਕਿ ਇੱਧਰ ਸੜਕ ਵੱਲ ਲੱਗੀ। ਫਿਰ ਇਹਨੂੰ ਦੁਬਾਰਾ ਇਹਨੇ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ, ਉਹਨੇ ਵੀ ਖੋਹਿਆ, ਕਿਉਂਕਿ ਉਹ ਜਿਹੜੀ ਕੋਰਡ ਹੁੰਦੀ ਹੈ ਸਰਕਾਰੀ, ਉਹਦੇ ਨਾਲ ਬੰਨਿਆ ਹੁੰਦਾ ਪਿਸਟਲ ਜਾਂ ਰਿਵਾਲਵਰ ਜਿਹੜਾ ਵੀ ਪੁਲਿਸ ਅਫਸਰ ਕੋਲ ਹੋਵੇ। ਉਹਦੇ ਕਰਕੇ ਉਹ ਬਚਾਅ ਹੋ ਗਿਆ, ਪੂਰਾ ਸਨੈਚਿੰਗ ਨਹੀਂ ਹੋਈ। ਤਾਂ ਉਸ ਗੁੱਥਮ ਗੁੱਥੀ ਚ ਇਹਦੇ ਸੱਟ ਲੱਗੀ, ਜਿਹੜੀ ਗੋਲੀ ਚੱਲੀ, ਜਿਹਦੇ ਨਾਲ ਇਹ ਇੰਜਰਡ ਹੋਇਆ। ਇਹਨੂੰ ਹਸਪੀਟਲ ਲੈ ਕੇ ਗਏ ਸੀ ਰਾਤ। ਬਾਕੀ ਜਿਹੜੇ ਇਹਦੇ ਤਿੰਨ ਮੁਲਜ਼ਮ ਨੇ ਇਹਨਾਂ ਦੇ ਨਾਲ ਦੇ, ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ। ਸਾਰੇ ਆਇਡੈਂਟੀਫਾਈਡ ਨੇ।
ਤੇ ਉਹਨਾਂ ਦੇ ਉੱਤੇ ਅ, ਸਾਡੀ ਪੂਰੀ ਕਾਰਵਾਈ ਚੱਲ ਰਹੀ ਹੈ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ ਹੋਈਆਂ। ਸੋ ਮੈਂ ਸਮਝਦਾ ਕਿ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਿਹੜਾ ਆਰਗੇਨਾਈਜ਼ ਕ੍ਰਾਈਮ ਨੂੰ ਬਿਲਕੁਲ ਸਿਰ ਨਹੀਂ ਅਸੀਂ ਚੁੱਕਣ ਦਿੰਦੇ ਔਰ ਜਿਹੜਾ ਵੀ ਬੰਦਾ ਇਹੋ ਜਿਹੀ ਜੁਰਤ ਕਰਦਾ ਇੱਥੇ ਆ ਕੇ, ਉਹਨੂੰ ਜਲਦੀ ਟਰੇਸ ਕੀਤਾ ਜਾਂਦਾ ਹੈ ਔਰ ਅਰੈਸਟ ਕੀਤਾ ਜਾਂਦਾ, ਚਾਹੇ ਉਹ ਕਿਸੇ ਹੋਰ ਜ਼ਿਲ੍ਹੇ 'ਚ ਲੁਕਿਆ ਹੋਵੇ, ਚਾਹੇ ਕਿਸੇ ਹੋਰ ਸਟੇਟ ਦੇ ਵਿੱਚ। ਸੋ ਮੈਂ ਸਾਰੀ ਟੀਮ ਨੂੰ ਬੜੀ ਮੁਬਾਰਕਬਾਦ ਦਿੰਦਾ। ਕੱਲ੍ਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਗਿਆ ਸੀ ਕਿ ਬੜੀ ਮੈਟੀਕੂਲਸ ਔਰ ਵਧੀਆ ਇਨਵੈਸਟੀਗੇਸ਼ਨ ਦੇ ਵਿੱਚ ਇਹ ਬੰਦੇ ਫੜੇ ਗਏ ਔਰ ਤਿੰਨ ਵੈਪਨ ਰਿਕਵਰ ਹੋਏ ਔਰ ਮੈਂ ਸਮਝਦਾ ਕਿ ਇਹਦੇ ਨਾਲ ਹੋਰ ਵੀ ਵਾਰਦਾਤਾਂ ਜਿਹੜੀਆਂ ਏਰੀਏ 'ਚ ਟਲ ਗਈਆਂ।
ਅੱਛਾ ਸਰ, ਇਹ ਪੈਸੇ ਲੁੱਟ ਕਿੰਨੇ ਦੀ ਲੁੱਟ ਕੀਤੀ ਸੀ ਤੇ ਕਿੱਧਰ ਭੱਜ ਗਏ?
ਦੇਖੋ, ਇਹ ਉਸ ਤੋਂ ਬਾਅਦ ਇੱਧਰ ਉੱਧਰ ਭੱਜੇ ਰਹੇ, ਕਦੇ ਅ, ਚੰਡੀਗੜ੍ਹ ਚਲੇ ਗਏ, ਮੋਹਾਲੀ ਚਲੇ ਗਏ, ਅਲੱਗ-ਅਲੱਗ ਏਰੀਏ 'ਚ, ਪਰ ਪੁਲਿਸ ਪਾਰਟੀਆਂ ਸਾਡੀਆਂ ਇਹਨਾਂ ਨੂੰ ਪਰਸਿਊ ਕਰਦੀਆਂ ਰਹੀਆਂ ਸੀ, ਅ, ਇਹਨਾਂ ਦੇ ਅ, ਪਿੱਛਾ ਕਰਦੇ ਰਹੇ ਆ ਔਰ ਅਲਟੀਮੇਟਲੀ ਇਹ ਹੁਸ਼ਿਆਰਪੁਰ ਹਿਮਾਚਲ ਦੇ ਬਾਰਡਰ ਦੇ ਉੱਤੇ ਇਹ ਅ, ਬੰਦੇ ਜਿਹੜੇ ਆ ਉੱਥੇ ਜਾ ਕੇ ਅਰੈਸਟ ਹੋਏ।
ਕਿੰਨੇ ਦੀ ਲੁੱਟ ਸੀਗੀ?
ਸਰ, ਇਹਨਾਂ ਦਾ ਨੈਟਵਰਕ ਕਾਫੀ ਸੀਗਾ ਸਰ ਇਹਨਾਂ ਦਾ, ਜਿਸ ਲੈਵਲ ਦੀ ਇਹਨਾਂ ਦੀ ਹਾਈਡ ਆਊਟ ਮੋਹਾਲੀ ਵੀ ਸੀ, ਹੁਸ਼ਿਆਰਪੁਰ ਵੀ ਸੀ, ਪੰਜਾਬ ਲੈਵਲ ਦੇ ਉੱਤੇ ਇਹ ਗੈਂਗ ਬਣਿਆ ਸੀ ਇਹਨਾਂ ਦਾ।
ਕਿੰਨੇ ਦੀ ਲੁੱਟ ਸੀਗੀ?
ਦੇਖੋ, ਮੈਂ ਸਮਝਦਾ ਵੀ ਇਹ ਬੰਦੇ ਕੁਖਿਆਤ ਜਿਹਨੂੰ ਕਹਿੰਦੇ ਨਾ ਅਪਰਾਧੀ ਨੇ, ਮਤਲਬ ਨੋਟੋਰੀਅਸ ਕ੍ਰਿਮੀਨਲਸ ਇਹਨਾਂ ਨੂੰ ਕਹਿ ਸਕਦੇ।
ਜੀ ਜੀ।
ਜਿਹੜਾ ਬੰਦਾ ਇੰਨੇ ਮੁਕੱਦਮੇ ਜਿੱਤੇ ਅਟੈਂਪਟ ਟੂ ਮਰਡਰ, ਡਕੈਤੀ, ਹੋਰ Arms Act, N D P S Act, ਸੋ ਹਰ ਤਰ੍ਹਾਂ ਦਾ ਮੁਕੱਦਮਾ ਇਹਨਾਂ ਤੇ ਦਰਜ ਹੈ। ਮੋਹਾਲੀ ਵਗੈਰਾ ਜਾ ਕੇ ਹੋਟਲਾਂ 'ਚ ਰਹਿੰਦੇ ਸੀ ਕਿਉਂਕਿ ਟਰਾਈ ਸਿਟੀ 'ਚ ਇਹਨਾਂ ਨੂੰ ਲੱਗਦਾ ਕਿ ਆਇਡੈਂਟੀਫਿਕੇਸ਼ਨ ਨਹੀਂ ਹੁੰਦੀ ਜਲਦੀ। ਵਹੀਕਲਸ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ, ਜਿਹੜੀਆਂ ਦੋ ਬਰਾਮਦ ਹੋਈਆਂ, ਉਹ ਕਿਤੇ ਕਿਤੇ ਕਿਵੇਂ ਖਰੀਦੀਆਂ, ਕਿਹੜੇ ਪੈਸੇ ਨਾਲ ਖਰੀਦੀਆਂ, ਉਹ ਸਾਰੇ ਇਨਵੈਸਟੀਗੇਸ਼ਨ ਦਾ ਪਾਰਟ।